ਪੰਜਾਬੀ ਵਿਰਸਾ ਆਰਟ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜੋ ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ। ਤੇ ਅੱਜ ਆਪਾਂ ਗੀਤ ਸ਼ੁਰੂ ਕਰਦੇ ਹਾਂ ਨੂੰਹ ਸੱਸ ਦਾ, ਬੜਾ ਹੀ ਪਿਆਰਾ ਜਿਹਾ।
ਸੱਸ ਨੇ ਲਿੱਪੀਆਂ ਪੌੜੀਆਂ, ਨੂੰਹ ਨੇ ਲਿੱਪਿਆ ਚੁਬਾਰਾ। ਲੈ ਕੁੜੇ, ਨੂੰਹ ਨੇ ਲਿੱਪਿਆ ਚੁਬਾਰਾ। ਲਿੱਪਦੀ ਲਿੱਪਦੀ ਡਿੱਗ ਪਈ, ਗੋਡੇ ਆਇਆ ਮਰੋੜਾ। ਲੈ ਕੁੜੇ, ਗੋਡੇ ਆਇਆ ਮਰੋੜਾ। ਜੇ ਸੱਸ ਧੀ ਮੰਨਦੀ, ਤੇਰਾ ਬਣਦੀ ਸਹਾਰਾ। ਲੈ ਕੁੜੇ, ਤੇਰਾ ਬਣਦੀ ਸਹਾਰਾ। ਸੱਸ ਨੇ ਵੱਟੀਆਂ ਪਿੰਨੀਆਂ, ਵੇਸਣ ਸੁੰਡੀਆਂ ਵਾਲਾ। ਲੈ ਕੁੜੇ, ਵੇਸਣ ਸੁੰਡੀਆਂ ਵਾਲਾ। ਰੱਖ ਨੀ ਸੱਸੇ ਸਾਂਭ ਕੇ, ਧੀ ਨੂੰ ਦੇ ਦੀਂ ਸੰਧਾਰਾ। ਲੈ ਕੁੜੇ, ਧੀ ਨੂੰ ਦੇ ਦੀਂ ਸੰਧਾਰਾ। ਸੱਸ ਨੇ ਕੱਢੀਆਂ ਮੱਠੀਆਂ, ਆਟਾ ਕੱਚਾ ਪੱਕਾ ਸਾਰਾ। ਲੈ ਕੁੜੇ, ਆਟਾ ਕੱਚਾ ਪੱਕਾ ਸਾਰਾ। ਰੱਖ ਨੀ ਸੱਸੇ ਸਾਂਭ ਕੇ, ਧੀ ਨੂੰ ਦੇ ਦੀਂ ਸੰਧਾਰਾ। ਲੈ ਕੁੜੇ, ਧੀ ਨੂੰ ਦੇ ਦੀਂ ਸੰਧਾਰਾ।
ਬਹੁਤ ਬਹੁਤ ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਅੱਜ ਦਾ ਇਹ ਬਹੁਤ ਹੀ ਪਿਆਰਾ ਜਿਹਾ ਗੀਤ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਜੇ ਕੋਈ ਤੁਹਾਡੇ ਕੋਲ ਵੀ ਕੋਈ ਗੀਤ ਸਾਡੇ ਪੁਰਾਤਨ ਵਿਰਸੇ ਦੇ ਨਾਲ ਜੁੜਿਆ ਹੋਇਆ ਹੈ ਤੇ ਤੁਸੀਂ ਸਾਨੂੰ ਭੇਜ ਸਕਦੇ ਹੋ ਤੇ ਅਸੀਂ ਉਹਨੂੰ ਜ਼ਰੂਰ ਆਪਣੇ ਚੈਨਲ ਤੇ ਗਾ ਕੇ ਪਾਵਾਂਗੇ ਜੀ। ਧੰਨਵਾਦ।